ਉਹਨਾਂ ਦੀ ਸੇਵਾ ਕਰੇਗਾ, ਉਸ ਪੁੱਤਰ ਦੀ ਮਾਂ-ਪਿਓ ਨੂੰ ਸੇਵਾ ਕਰਨੀ ਪੈ ਰਹੀ ਹੈ ਤਾਂ ਮਾਪਿਓ ਤੇ ਕੀ ਗੁਜ਼ਰਦੀ ਹੋਵੇਗੀ ਕਿ ਉਹ ਮਾਪੇ ਹੀ ਦੱਸ ਸਕਦੇ ਨੇ। ਗੁਰਦਾਸਪੁਰ ਦੇ ਬਲਾਕ ਕਾਦੀਆਂ ਦੇ ਪਿੰਡ ਹਰਪੁਰਾ ਦਾ ਰਹਿਣ ਵਾਲਾ ਵੀਹ ਵਰਿਆਂ ਦਾ ਗੁਰਸਿੱਖ ਨੌਜਵਾਨ ਅੰਮ੍ਰਿਤ ਸਿੰਘ ਅਜਿਹਾ ਹੀ ਬਦਨਸੀਬ ਪੁੱਤਰ ਹੈ, ਜੋ ਕਿ ਦੋ ਕੁ ਮਹੀਨੇ ਪਹਿਲਾਂ ਤੱਕ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਰਾਗੀ ਸਿੰਘ ਵਜੋਂ ਸੇਵਾ ਕਰਕੇ ਆਪਣੇ ਬਜ਼ੁਰਗ ਮਾਪਿਆਂ ਅਤੇ ਪਰਿਵਾਰ ਨੂੰ ਪਾਲ ਰਿਹਾ ਸੀ, ਪਰ ਬਦਕਿਸਮਤੀ ਦੇ ਨਾਲ ਇੱਕ ਰੋਡ ਐਕਸੀਡੈਂਟ ਦੇ ਕਾਰਨ ਅੱਜ ਦੋ ਮਹੀਨਿਆਂ ਤੋਂ ਮੰਜੇ ਤੇ ਪਿਆ ਜ਼ਿੰਦਗੀ ਮੌਤ ਦੀ ਜੰਗ ਲੜ ਰਿਹਾ ਹੈ। ਦੋ ਮਹੀਨੇ ਪਹਿਲਾਂ ਅੰਮ੍ਰਿਤ ਕਾਦੀਆਂ ਵਿਖੇ ਗੁਰਦੁਆਰਾ ਸਾਹਿਬ ਦੇ ਵਿੱਚ ਗਿਆ ਸੀ ਕਿ ਬਾਰਾਂ ਵਜੇ ਦੇ ਕਰੀਬ ਉਸ ਨੂੰ ਕੋਈ ਗੱਡੀ ਟੱਕਰ ਮਾਰ ਕੇ ਨਿਕਲ ਗਈ। ਦੋ ਢਾਈ ਘੰਟੇ ਸੜਕ ਤੇ ਕਿਨਾਰੇ ਹੀ ਪਿਆ ਰਿਹਾ। ਅਚਾਨਕ ਕਿਸੇ ਪਿੰਡ ਵਾਲੇ ਦੀ ਨਜ਼ਰ ਪਈ ਤੇ ਪਰਿਵਾਰ ਨੂੰ ਸੂਚਿਤ ਕੀਤਾ ਤਾਂ ਇਲਾਜ ਦੇ ਲਈ ਹਸਪਤਾਲ ਲੈ ਕੇ ਜਾਇਆ ਗਿਆ। ਇੱਕ ਮਹੀਨਾ ਰੱਖ ਕੇ ਹਸਪਤਾਲ ਵਾਲਿਆਂ ਨੇ ਇਲਾਜ ਅੱਧਾ ਛੱਡ ਕੇ ਹੀ ਛੁੱਟੀ ਦੇ ਦਿੱਤੀ, ਕਿਉਂਕਿ ਅੰਮ੍ਰਿਤ ਸਿੰਘ ਦੇ ਪਰਿਵਾਰ ਕੋਲ ਪੈਸੇ ਮੁੱਕ ਗਏ ਸਨ ਤੇ ਹੁਣ ਇੱਕ ਮਹੀਨੇ ਤੋਂ ਮੰਜੇ ਤੇ ਪਿਆ ਮਾਪਿਓ ਦੀ ਸੇਵਾ ਤੇ ਜੀ ਰਿਹਾ ਹੈ। ਲਾਚਾਰ ਪਿਓ ਸਬਜ਼ੀ ਵੇਚਣ ਦਾ ਕੰਮ ਕਰਨ ਲੱਗ ਪਿਆ, ਕਿਉਂਕਿ ਉਸਦੇ ਸਿਰ ਤੇ ਅੰਮ੍ਰਿਤ ਤੋਂ ਇਲਾਵਾ ਦੋ ਹੋਰ ਬੱਚਿਆਂ ਦੀ ਜ਼ਿੰਮੇਵਾਰੀ ਹੈ। ਪੁੱਤਰ ਦੇ ਲਈ ਮਾਤਾ ਪ੍ਰਵੀਨ ਕੌਰ ਅਤੇ ਪਿਤਾ ਬਲਜੀਤ ਸਿੰਘ ਸਮਾਜ ਸੇਵੀ ਜਥੇਬੰਦੀਆਂ ਕੋਲੋਂ ਬੇਹੱਦ ਭਾਵੁਕ ਹੋ ਕੇ ਮਦਦ ਦੀ ਗੁਹਾਰ ਲਗਾ ਰਹੇ ਹਨ।
ਗੁਰਦੁਆਰੇ ਰਹਿੰਦੇ ਗ੍ਰੰਥੀ ਏ, ਗੁਰਦੁਆਰੇ ਸਾਹਿਬ ਪਾਠ ਕਰਦੇ, ਉੱਥੋਂ ਗਏ ਗਰ ਕਾਦੀਆਂ ਗਏ।
ਅੱਛਾ ਜੀ।
ਹੁਣ ਪਤਾ ਨਹੀਂ ਵੀ ਗੁਰਦੁਆਰੇ ਸਮਾਨ ਲੈਣ ਗਏ ਜਾਂ ਪਾਠ ਕਰਨ ਗਏ ਸੀ। ਉੱਥੇ ਗਏ, ਰਾਹ ਜਾਂਦੇ ਇਹਨਾਂ ਦਾ ਕਾਦੀ ਐਕਸੀਡੈਂਟ ਹੋ ਜਾਂਦਾ।
ਤੁਹਾਨੂੰ ਕਿੱਦਾਂ ਪਤਾ ਲੱਗਦਾ?
ਇਹ ਬਾਰਾਂ ਵਜੇ ਐਕਸੀਡੈਂਟ ਹੋਇਆ, ਪਿੰਡ ਦਾ ਕੋਈ ਗਿਆ ਕਾਦੀਆਂ ਤੋਂ, ਉਹਨਾਂ ਵੇਖ ਕੇ ਤੇ ਫਿਰ ਸਾਨੂੰ ਫੋਨ ਕੀਤਾ ਤੇ ਫਿਰ ਅਸੀਂ ਢਾਈ ਵਜੇ ਜਾ ਕੇ ਇਹਨੂੰ ਚੁੱਕਿਆ।
ਅੱਛਾ, ਫਿਰ ਹੁਣ ਹਸਪੀਟਲ ਖੜਿਆ ਸੀ ਪਹਿਲਾਂ?
ਹਾਂਜੀ, ਹਸਪੀਟਲ ਖੜਿਆ ਪਹਿਲਾਂ ਉਹਨਾਂ ਭਾਟੀਏ ਦੇ ਖੜਿਆ, ਉਹਨਾਂ ਨੇ ਹੱਥ ਨਹੀਂ ਪਾਇਆ। ਫਿਰ ਉਹਨੂੰ ਇਹਨੂੰ ਹੋਠੀ ਦਾਖਲ ਕਰਾਇਆ ਸੀ ਗੁਰੂ ਰਾਮਦਾਸ ਦੇ ਹਸਪਤਾਲ ਵੱਲੇ। ਉੱਥੇ ਇਲਾਜ ਕਰਾਇਆ, ਪਰ ਪੰਦਰਾਂ ਸੋਲਾਂ ਦਿਨ ਘਰ ਲਿਆਂਦਾ, ਉਹਨਾਂ ਛੁੱਟੀ ਦੇ ਦਿੱਤੀ ਵੀ ਘਰ ਲੈ ਜਾਓ। ਤੇ ਕੁੰਦਾ ਬੋਲਦਾ ਨਹੀਂ, ਉਹਦਾ ਅੱਖਾਂ ਉੱਖਾਂ ਖੋਲਦਾ, ਉਹਦਾ ਉਹਦਾ ਕੁੰਦਾ ਬੋਲਦਾ ਨਹੀਂ।
ਘਰ ਦੇ ਹਾਲਾਤ ਵੀ ਬਹੁਤ ਮਾੜੇ ਨੇ। ਕਿੱਦਾਂ ਤੇ ਕਿੱਦਾਂ ਇਲਾਜ ਕਰਾਓਗੇ ਫਿਰ ਇਹਨਾਂ ਦਾ?
ਹਾਂਜੀ, ਘਰ ਦੇ ਬਹੁਤ ਗਰੀਬੀ ਹੈਗੀ। ਸਾਡੀ ਹੁਣ ਇਹੀ ਮੰਗ ਆ ਵੀ ਭੈਣ ਭਰਾਵਾਂ ਗਾੜੀ ਇਹ ਮੰਗ, ਰਿਸ਼ਤੇਦਾਰਾਂ ਅੱਗੇ, ਜੋ ਵੀ ਬਾਹਰ ਸਾਕ ਸੰਬੰਧੀ ਉਹਨਾਂ ਗਾੜੀ ਇਹੀ ਮੰਗ ਵਾ ਵੀ ਸਾਡਾ ਬੱਚਾ ਅੱਗੇ ਵਾਂਗੂ ਫੇਰ ਠੀਕ ਹੋ ਜਾਏ ਤੇ ਸਾਡੀ ਮਿਹਨਤ ਕੀਤੀ ਜਾਵੇ।
ਘਰ 'ਚ ਕਮਾਉਣ ਵਾਲਾ ਹੀ ਇਕੱਲੇ ਇਹ ਸੀ।
ਕਮਾਉਣ ਵਾਲਾ ਇਹੀ, ਇਹਦੇ ਸਿਰ ਤੇ ਘਰ ਦਾ ਗੁਜ਼ਾਰਾ ਚੱਲਦਾ।
ਇੱਕ ਭੈਣ ਵੀ ਘਰ ਵਿਆਹੀ ਹੈ।
ਭੈਣ ਵਿਆਹੀ ਆ, ਇੱਕ ਵਿਆਹੁਣ ਵਾਲੀ ਆ, ਦੂਜੇ ਛੋਟੇ, ਉਹ ਹੁਣ ਕੰਮ ਤੇ ਜਾਂਦੇ, ਮਜਬੂਰੀ ਕਾਰਨ ਇਹਦੇ ਕਰਕੇ ਹੁਣ ਬਾ ਕੰਮ ਤੇ ਜਾਂਦੇ, ਪਹਿਲੇ ਇਹੀ ਕਮਾਉਂਦੇ।
ਬੜਾ ਔਖਾ ਹੋ ਜਾਂਦਾ ਰੋਟੀ ਖਾਣਾ ਵੀ ਵਾਸਤੇ ਤੇ।
ਹਾਂਜੀ, ਬਹੁਤ ਜ਼ਿਆਦਾ ਮੰਦਾ ਹਾਲ ਹੈ। ਘਰ ਦੀ ਗਰੀਬੀ ਕਾਰਨ ਬਹੁਤ ਮੰਦਾ ਹਾਲ ਸਾਡਾ।
ਕੀ ਕਹਿਣਾ ਚਾਹੁੰਦੇ ਪੰਜਾਬੀ ਵੀਰਾਂ ਨੂੰ ਜਿਹੜੇ
ਸਾਡੇ ਪੰਜਾਬੀ ਵੀਰਾਂ ਨੂੰ ਗਾੜੀ ਇਹੋ ਬੇਨਤੀ ਹੈ ਕਿ ਸਾਡੀ ਮਦਦ ਕੀਤੀ ਜਾਵੇ, ਸਾਡਾ ਬੱਚਾ ਪਹਿਲੇ ਵਾਂਗੂ ਹੱਸਦਾ ਖੇਡਦਾ ਦਿਖੇ।
ਬੜਾ ਔਖਾ ਹੁੰਦਾ ਮਾਂ ਵਾਸਤੇ।
ਹਾਂਜੀ, ਮਹੀਨਾ ਹੋ ਗਿਆ, ਆਵਾਜ਼ ਨੂੰ ਵੀ ਤਰਸਦੇ, ਅੱਗੇ ਅੱਗੇ ਆਵਾਜ਼ ਨਹੀਂ ਗਾ ਦਿੰਦਾ ਉਹਨੂੰ ਆਣ ਕੇ, ਅੱਗੇ ਹੁੰਦਾ ਇੱਕ ਆਵਾਜ਼ ਦਿੰਦਾ ਹੈ।
ਕਿੱਥੇ ਉਹਨੇ ਤੁਹਾਡੀ ਸੇਵਾ ਕਰਨੀ, ਤੁਹਾਨੂੰ ਉਹਦੀ ਕਰਨੀ ਪੈ ਰਹੀ ਹੈ।
ਹਾਂਜੀ ਹਾਂਜੀ, ਉਹ ਤੇ ਹੈ ਹੀ ਹੈ ਫਿਰ ਹੁਣ। ਬੁੱਢੇ ਮਾਂ ਬਾਪ ਦੀ ਸੇਵਾ ਧੀਆਂ ਪੁੱਤ ਕਰਦੇ, ਹੁਣ ਅਸੀਂ ਕਰਨ ਡਏ ਇਹਨਾਂ ਦੀ ਸੇਵਾ।
ਬਲਦੇਵ ਸਿੰਘ। ਮੈਂ ਸਬਜ਼ੀ ਵੇਚਦਾ ਜੀ, ਕਾਦੀ ਵੇਚਣ ਗਿਆ ਸੀ, ਸਬਜ਼ੀ ਵੇਚਣ ਗਿਆ ਸੀ ਤੇ ਸਬਜ਼ੀ ਵੇਚ ਕੇ ਆਇਆ ਵਾਂ ਚਾਰ ਪੰਜ ਵਜੇ ਨਾਲ, ਤੇ ਮੈਨੂੰ ਤਾਂ ਘਰੋਂ ਆਣ ਕੇ ਪਤਾ ਲੱਗਾ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਵਾ। ਇਹ ਗੁਰਦੁਆਰੇ ਸਾਹਿਬ ਉੱਤੇ ਪਾਠ ਕਰਦੇ ਸੀ, ਗੁਰਦੁਆਰੇ ਸਾਹਿਬ ਦਾ ਕੋਈ ਸਮਾਨ ਲੈਣ ਗਏ ਆ ਤੇ ਬਾਰਾਂ ਵਜੇ ਐਕਸੀਡੈਂਟ ਹੋਇਆ ਵਾ। ਤੇ ਬਾਰਾਂ ਵਜੇ ਤੇ ਲੱਗ ਕੇ ਤੇ ਦੋ ਢਾਈ ਘੰਟੇ, ਤਿੰਨ ਚਾਰ ਘੰਟੇ ਪਿਆ ਰਿਹਾ ਵਾ। ਫਿਰ ਹੋਟੀ ਖੜਿਆ ਵਾ, ਉੱਥੇ ਇਲਾਜ ਇਹਦਾ ਹੋਇਆ। ਜੇ ਪੰਦਰਾਂ ਸੋਲਾਂ ਦਿਨੀ ਅਸੀਂ ਪਿੰਡ ਆਏ ਆ ਤੇ ਅਜੇ ਸਾਡਾ ਬੇਟਾ ਠੀਕ ਨਹੀਂ ਗਾ।
ਇਲਾਜ ਘਰੇ ਚੱਲਦਾ ਪਿਆ?
ਹੁਣ ਇਲਾਜ ਘਰੇ ਚੱਲਦਾ ਰਿਹਾ ਜੀ।
ਕਮਾਉਣ ਵਾਲਾ ਇਹੀ ਵੱਡਾ?
ਕਮਾਉਣ ਵਾਲਾ ਇਹੋ ਹੀ ਹੈ ਜੀ। ਤੇ ਹੁਣ ਅਸੀਂ ਵੀਰਾਂ ਅਗਾੜੀ ਬੇਨਤੀ ਕਰਦੇ ਹਾਂ ਕਿ ਸਾਡੇ ਮਦਦ ਕੀਤੀ ਜਾਵੇ ਤੇ ਬੱਚਾ ਸਾਡਾ ਠੀਕ ਠਾਕ ਹੋ ਜਾਏ ਤੇ ਇਲਾਜ ਕਰਾ ਲਈਏ। ਤੇ ਹੁਣ ਸਾਡੇ ਕੋਲ ਤੇ ਪੈਸੇ ਮੁੱਕ ਗਏ ਆ ਜੀ, ਉੱਥੇ ਬੜਾ ਪੈਸਾ ਲੱਗਾ ਵਾ ਤੇ ਪੰਜ ਹਜ਼ਾਰ ਰੁਪਈਆ, ਦਸ ਪੰਦਰਾਂ ਹਜ਼ਾਰ ਰੁਪਈਆ ਰੋਜ਼ ਦਾ ਖਰਚਾ ਵਾ ਦਵਾਈ ਦਾਰੂ ਦਾ।
ਰਿਸ਼ਤੇ
ਰਿਸ਼ਤੇਦਾਰ ਆਏ ਆ, ਥੋੜ੍ਹੇ ਬਹੁਤੇ ਦਿੱਤੇ ਆ ਪੈਸੇ, ਉਹਨਾਂ ਨੇ ਵੀ ਕੀਤੀ ਹੈ, ਭੈਣ ਭਰਾਵਾਂ ਨੇ ਵੀ, ਚਾਚੇ ਤਾਇਆਂ ਨੇ ਵੀ ਕੀਤੀ ਹੈ। ਤੇ ਬਾਕੀ ਹੁਣ ਬਾਹਰ ਦੇ ਬਾਹਰ ਇਹ ਭੈਣ ਭਰਾਵਾਂ ਦੇ ਅਗਾੜੀ ਬੇਨਤੀ ਕੀਤੀ ਜਾਂਦੀ ਕਿ ਇਹਨੂੰ ਇਲਾਜ ਵਾਸਤੇ ਪੈਸੇ ਦਿੱਤੇ ਜਾਣ ਤੇ ਇਹਨੂੰ ਬੱਚਾ ਸਾਡਾ ਠੀਕ ਹੋਵੇ।